ਜਿਹੜੇ ਕਿਸਾਨ ਭਰਾਵਾਂ ਨੇ ਯੂਰੀਆ ਪੂਰੀ ਕਰ ਲਈ ਹੈ, ਯੂਰੀਆ ਪੂਰੀ ਕਰਨ ਤੋਂ ਬਾਅਦ ਸਵਾਲ ਕਿਸਾਨ ਭਰਾਵਾਂ ਦੇ ਹੈਗੇ ਆ ਵੀ ਸਾਡੇ ਝੋਨੇ ਦੀਆਂ ਦੌਗੀਆਂ ਉੱਚੀਆਂ ਨੀਵੀਆਂ ਹੈਗੀਆਂ ਨੇ, ਅਸੀਂ ਤਿੰਨ ਤਿੰਨ ਗੱਟੇ, ਸਾਢੇ ਤਿੰਨ ਤਿੰਨ ਗੱਟੇ ਪਾ ਚੁੱਕੇ ਹਾਂ। ਇਸ ਤਰ੍ਹਾਂ ਕਿਤੇ ਨਾ ਕਿਤੇ ਨੀਵੀਆਂ ਧੌੜੀਆਂ ਕਿਸਾਨ ਭਰਾਵਾਂ ਨੂੰ ਦਿਖ ਰਹੀਆਂ ਹੈਗੀਆਂ ਨੇ। ਹੁਣ ਇੱਥੇ ਅਸੀਂ ਕੀ ਵਰਤੀਏ ਵੀ ਸਾਡਾ ਝੋਨਾ ਜਿਹੜਾ ਐਨ ਇਕਸਾਰ ਹੋ ਜੇ, ਠੀਕ ਹੈ। ਵੈਰਾਈਟੀ ਬਈ ਜਿਹੜੀ ਮਰਜ਼ੀ ਲਾਈ ਹੈ, ਹੈ ਨਾ, ਅਤੇ ਉਹਦੇ ਵਿੱਚ ਯੂਰੀਆ ਕਿੰਨੀ ਵਰਤੀ ਹੈ ਉਹ ਵੀ ਦੱਸਿਓ ਅਤੇ ਪਹਿਲੀ ਕਿਸਮ ਵੀ ਦੱਸਿਓ ਵੀ ਤੁਹਾਡੇ ਕਿਸਮ ਕਿਹੜੀ ਹੈਗੀ ਹੈ। ਦੇਖੋ, ਇਹ ਪਹਿਲੀ ਗੱਲ ਹੁੰਦਾ ਕਾਹਦੇ ਕਰਕੇ ਹੈ? ਹੋਣ ਦਾ ਪਹਿਲਾ ਮੇਨ ਵੱਡਾ ਕਾਰਨ ਹੈਗਾ ਵੀ ਜਦੋਂ ਆਪਾਂ ਯੂਰੀਆ ਵਗੈਰਾ ਦਿੰਦੇ ਹੈਗੇ ਹੈ ਨਾ, ਉਸੇ ਵੰਡ ਦੇ ਵਿੱਚ ਯੂਰੀਆ ਪਾਉਂਦੇ ਹਾਂ। ਕਹਿਣ ਦਾ ਮਤਲਬ ਜੇ ਆਪਾਂ ਐ ਇਸ ਇਸ ਪਾਸੋਂ ਯੂਰੀਆ ਦੇਣ ਲੱਗ ਗਏ, ਆਏ ਵਾਰ ਹੀ ਉੱਥੋਂ ਯੂਰੀਆ ਛਿੱਟਾ ਦੇਣਾ ਸਟਾਰਟ ਕਰਦੇ ਹਾਂ। ਜੇ ਆਪਾਂ ਯੂਰੀਆ ਪਹਿਲਾਂ ਇੱਧਰਲੇ ਪਾਸੋਂ, ਫਿਰ ਇੱਧਰਲੇ ਪਾਸੋਂ, ਫਿਰ ਐਂ, ਫਿਰ ਐਂ, ਕਹਿਣ ਦਾ ਭਾਵ ਵੀ ਯੂਰੀਆ ਵੰਡ ਕੇ ਦਿੱਤੀ ਹੁੰਦੀ ਹੈ ਤਾਂ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਕਈ ਵਾਰ ਉਹੀ ਪਾਂਤ ਹੁੰਦੀ ਹੈ, ਉੱਥੋਂ ਦੀ ਟੱਪਣਾ ਹੁੰਦਾ, ਉਸੇ ਬੰਦੇ ਨੇ ਯੂਰੀਆ ਛਿੱਟਾ ਦੇਣਾ ਹੁੰਦਾ। ਕਾਰਨ ਇਹ ਹੋ ਜਾਂਦਾ ਵੀ ਯੂਰੀਆ ਵੱਧ ਘੱਟ ਪੈਣ ਦਾ, ਛਿੱਟਾ ਮਾਰਨ ਦਾ ਫਰਕ ਹੁੰਦਾ ਵੀ ਯੂਰੀਆ ਤਾਂ ਦੇਖੋ ਪੂਰੀ ਪੈ ਜਾਂਦੀ ਹੈ, ਪਰ ਧੌੜੀਆਂ ਉੱਚੀਆਂ ਨੀਵੀਆਂ ਰਹਿਣ ਦਾ ਕਾਰਨ ਇਹੀ ਵੱਡਾ ਕਾਰਨ ਹੁੰਦਾ। ਇਹਨੂੰ ਕਿਵੇਂ ਲੋਡ ਕਰਨਾ? ਵਿੱਚ ਕਿਸਾਨ ਭਰਾ ਬਾਈ ਤਿੰਨ ਗੱਟੇ, ਸਾਢੇ ਤਿੰਨ ਗੱਟੇ, ਚਾਰ ਗੱਟੇ ਪਾ ਚੁੱਕੇ ਨੇ, ਹਲੇ ਵੀ ਕਹਿੰਦੇ ਸਾਡੇ ਦੌਗੀਆਂ ਉੱਚੀਆਂ ਨੀਵੀਆਂ ਨੇ। ਕੀ ਅਸੀਂ ਨੀਵੀਆਂ ਦੋਗੀਆਂ 'ਚ ਅੱਧਾ ਕਿੱਲੋ, ਸੌਰੀ, ਅੱਧਾ ਗੱਟਾ ਗੱਟਾ ਅਸੀਂ ਹੋਰ ਪਾ ਦਈਏ, ਦੋਗੀਆਂ ਉੱਚੀਆਂ ਹੋ ਜਾਣਗੀਆਂ? ਦੇਖੋ ਬਈ, ਯੂਰੀਆ ਜਦੋਂ ਪੂਰੀ ਹੋ ਗਈ, ਠੀਕ ਆ, ਉਦੋਂ ਬਾਅਦ ਚਾਹੇ ਤੁਸੀਂ ਪਤਾਨ ਵਗੈਰਾ ਵਰਤੋਗੇ, ਚਾਹੇ ਤੁਸੀਂ ਸਪਰੇਅ ਵਗੈਰਾ ਪਾਓਗੇ, ਠੀਕ ਹੈ, ਇਹ ਆਪਦੇ ਆਪ ਸੈੱਟ ਹੁੰਦੀਆਂ ਨੇ, ਠੀਕ ਹੈ। ਜੇ ਤੁਸੀਂ ਇਹਨਾਂ ਦੇ ਵਿੱਚ ਅੱਧਾ ਅੱਧਾ ਗੱਟਾ, ਪੌਣਾ ਪੌਣਾ ਗੱਟਾ ਹੋਰ ਪਾਉਣ ਦੀ ਕੋਸ਼ਿਸ਼ ਕਰੀ, ਝੋਨਾ ਜ਼ਿਆਦਾ ਕੱਚਾ ਕਰੋਗੇ, ਬਿਮਾਰੀਆਂ ਨੂੰ ਜ਼ਿਆਦਾ ਸੱਦਾ ਲੈ ਕੇ ਆਉਂਗੇ, ਠੀਕ ਹੈ। ਇਹ ਫਿਰ ਜਿੱਥੇ ਤੁਸੀਂ ਜ਼ਿਆਦਾ ਯੂਰੀਆ ਦੇਤੀ, ਇਹ ਫਿਰ ਇੱਕੋ ਲਖਤ ਛਾਲ ਮਾਰ ਜੂ, ਦੂਸਰਾ ਝੋਨਾ ਫਿਰ ਉੱਚਾ ਨੀਵਾਂ ਹੋ ਜਾਊਗਾ। ਕਹਿਣ ਦਾ ਭਾਵ ਜੇ ਤੁਸੀਂ ਵੈਰਾਈਟੀ ਦੇ ਹਿਸਾਬ ਦੇ ਨਾਲ ਤਿੰਨ ਗੱਟੇ, ਸਾਢੇ ਤਿੰਨ ਗੱਟੇ ਪਾਏ ਆ, ਦੌਗੀਆਂ ਉੱਚੀਆਂ ਨੇ, ਨੀਵੀਆਂ ਨੇ, ਇਹਨਾਂ ਦਾ ਤੁਸੀਂ ਵਹਿਮ ਭੁੱਲ ਜਾਓ, ਇਹ ਆਪਦੇ ਆਪ ਸੈੱਟ ਹੋ ਜਾਣਗੀਆਂ, ਕੋਈ ਇਹਨਾਂ ਨੇ ਤੁਹਾਡੇ ਝਾੜ ਦੇ ਵਿੱਚ ਫਰਕ ਨਹੀਂ ਪਾਉਣਾ। ਵਿੱਚ ਕਿਸਾਨ ਭਰਾ ਪਾ ਵੀ ਰਹੇ ਆ ਬਈ ਨੀਵੇਂ ਨੀਵੇਂ ਦੋਗੀਆਂ 'ਚ ਛਿੱਟਾ ਮਾਰ ਦਿਆਂਗੇ ਬਾਈ, ਦੋਗੀਆਂ ਇੱਕੋ ਜਿਹੀਆਂ ਹੋ ਜਾਣਗੀਆਂ, ਕੁਛ ਨਹੀਂ ਹੁੰਦਾ। ਇਹ ਛਿੱਟਾ ਦੇਣ ਦਾ ਕਾਰਨ ਆ ਬਾਈ, ਜਿੱਥੇ ਛਿੱਟਾ ਜ਼ਿਆਦਾ ਆਉਂਦਾ ਉੱਥੇ ਜਿਹੜੀ ਝੋਨਾ ਉੱਚਾ ਰਹਿ ਜਾਂਦਾ। ਜਿੱਥੋਂ ਜੇ ਆਪਾਂ ਦੇਖੋ ਛਿੱਟਾ ਦੇ ਕੇ ਟੱਪਦੇ ਹਾਂ, ਹੈ ਨਾ, ਉਹ ਮੰਨ ਲਾ ਉੱਚਾ ਹੁੰਦਾ, ਜਿੱਥੇ ਕਿਤੇ ਘੱਟ ਛਿੱਟਾ ਜਾਂਦਾ ਹੈ ਨਾ, ਉਹ ਝੋਨਾ ਉੱਥੇ ਨੀਵਾਂ ਹੁੰਦਾ। ਕਾਰਨ ਹੁੰਦਾ ਯੂਰੀਆ ਦਾ। ਤਾਂ ਹੀ ਕਹਿੰਦੇ ਵੀ ਯੂਰੀਆ ਦਾ ਜਿਹੜਾ ਗੇੜਾ ਗਾ ਤੁਸੀਂ ਵੰਡ ਕੇ ਮੰਨ ਕੇ ਚਲੋ ਪਾਓ। ਕਈ ਵਾਰ ਕਿਸਾਨ ਭਰਾ ਉਸੇ ਇੱਕ ਵੰਡ ਦੇ ਵਿੱਚ ਹੀ ਯੂਰੀਆ ਪਾਉਂਦੇ ਆ, ਜਿੱਥੋਂ ਦੀ ਪਹਿਲੀ ਵਾਰ ਜਾਂਦੇ ਆ, ਦੂਸਰੀ ਵਾਰ, ਤੀਸਰੀ ਵਾਰ, ਚੌਥੀ ਵਾਰ, ਇੱਕ ਥਾਂ ਦੀ ਵਿੱਚ ਦੀ ਲੰਘਦੇ। ਇਹ ਵੱਡਾ ਕਾਰਨ ਇਹੀ ਹੁੰਦਾ। ਅਤੇ ਤੁਸੀਂ ਯੂਰੀਆ ਮੈਂ ਤਾਂ ਕਹਿੰਦਾ ਨਾ ਹੀ ਪਾਓ, ਤਿੰਨ ਗੱਟੇ, ਸਵਾ ਤਿੰਨ ਗੱਟੇ ਪਾ ਲਏ। ਇਹ ਯੂਰੀਆ ਪੂਰੀ ਹੋਣ ਤੋਂ ਹਫ਼ਤਾ ਹਫ਼ਤਾ ਦਸ ਦਿਨ ਬਾਅਦ ਆਪਦੇ ਆਪ ਸੈੱਟ ਹੋ ਜਾਂਦਾ। ਕਈ ਵਾਰ ਯੂਰੀਆ ਪੂਰੀ ਕਰਕੇ ਆਪਾਂ ਪਦਾਨ ਵਗੈਰਾ ਪਾਉਂਦੇ ਹਾਂ ਜਾਂ ਸਪਰੇਅ ਵਗੈਰਾ ਕਰਦੇ ਹਾਂ, ਠੀਕ ਹੈ, ਇਹਨੇ ਸੈੱਟ ਹੋ ਜਾਣਾ। ਇਹਦੇ ਉੱਪਰ ਕੋਈ ਤੁਸੀਂ ਬਾਹਲਾ ਖਰਚਾ ਵੀ ਜਿਹੜਾ ਨਾ ਕਰੋ, ਕੋਈ ਚੰਗਾ ਫੰਗੀਸਾਈਡ ਜਾਂ ਚੰਗੀ ਕੰਪਨੀ ਦੀ ਕਾਟਾ ਵਗੈਰਾ ਪਾਉਂਗੇ ਤਾਂ ਝੋਨਾ ਤੁਹਾਡਾ ਇਕਸਾਰ ਹੋ ਜਾਊਗਾ। ਅਤੇ ਵਿੱਚ ਕਿਸਾਨ ਭਰਾ ਕਹਿੰਦੇ ਬਈ ਇਹਦੇ ਉੱਪਰ ਜਿੰਕ ਦੀ ਕਰ ਦਈਏ, ਯੂਰੀਆ ਸਪਰੇਅ ਕਰ ਦਈਏ। ਕਹਿਣ ਦਾ ਮਤਲਬ ਝੋਨਾ ਇਕਸਾਰ ਕਰਨ ਦੇ ਵਿੱਚ ਚਲੇ ਹੋਏ ਆ। ਖਾਦ ਖੁਰਾਕ ਤੁਸੀਂ ਨੇ ਪਹਿਲਾਂ ਪੂਰੀ ਕਰ ਲਈ, ਪੋਟਾਸ਼ ਪਾ ਲਿਆ, ਸੁਪਰ ਪਾ ਲਈ, ਡੀ ਏ ਪੀ ਪਾ ਲਈ, ਜਿੰਕ ਪਾ ਲਈ, ਯੂਰੀਆ ਪਾ ਲਈ, ਕੁਛ ਨਹੀਂ ਹੋਣ ਵਾਲਾ, ਇਹ ਆਪਦੇ ਆਪ ਸੈੱਟ ਹੋਣਾ। ਕਾਫੀ ਦਿਨਾਂ ਤੋਂ ਕਿਸਾਨ ਭਰਾਵਾਂ ਦੇ ਸਵਾਲ ਇਹੀ ਆ ਰਿਹਾ ਵੀ ਬਾਈ ਸਾਡੇ ਝੋਨੇ ਉੱਚੇ ਨੀਵੇਂ ਆ, ਝੋਨੇ ਉੱਚੇ ਨੀਵੇਂ ਕਿਵੇਂ ਲੋਟ ਹੋਣਗੇ? ਯੂਰੀਆ ਦੇ ਨਾਲ ਬਾਈ ਇਹ ਹੱਲ ਹੋਣ ਵਾਲਾ ਨਹੀਂ ਹੈਗਾ। ਤੇ ਮੈਂ ਵਾਰੀ ਵਾਰੀ ਇਹੀ ਕਹਿਣਾ ਵੀ ਇਹਦੇ ਵਿੱਚ ਕੋਈ ਵੀ ਤੁਸੀਂ ਹੁਣ ਯੂਰੀਆ ਨਾ ਵਰਤੋ। ਜਦੋਂ ਯੂਰੀਆ ਬੰਦ ਹੋ ਗਈ, ਪਾਣੀ ਸੁਕਾ ਸੁਕਾ ਕੇ ਲਾਉਂਗੇ, ਇਸ ਝੋਨੇ ਨੇ ਆਪਦੇ ਆਪ ਹੀ ਜਿਹੜਾ ਸੈੱਟ ਹੋ ਜਾਣਾ। ਧੰਨਵਾਦ।